ਅਸੀਂ ਵਿਆਹ ਦੇ ਵਿੱਚ ਸੀ, ਮੇਰੀ ਸਿਸਟਰ ਦੇ ਆਪਣਾ ਫੇਰੇ ਹੋ ਰਹੇ ਸੀ। ਬਸ ਅਸੀਂ ਮੈਨੂੰ ਮੇਰੇ ਬ੍ਰਦਰ ਦੀ ਕਾਲ ਆਈ, ਕਹਿੰਦਾ ਵੀ ਸਾਰਾ ਮਤਲਬ ਸਾਰਾ ਵੀ ਆਪਣਾ ਘਰ ਆਪਣਾ ਲੁੱਟ ਚੁੱਕਿਆ ਸਾਰਾ ਕੁਛ।
ਸਾਡੇ ਘਰੇ ਬੇਟੀ ਦੀ ਮੈਰਿਜ ਸੀ ਜੀ, ਗੋਲਡਨ ਵੈਲੀ 'ਚ ਅਸੀਂ ਗਏ ਸੀ, ਉੱਥੇ ਮੈਰਿਜ ਸੀ। ਅਸੀਂ ਇੱਥੋਂ ਘਰੋਂ ਸਾਢੇ ਕੁ ਅੱਠ ਵਜੇ ਗਏ ਜੀ ਅਤੇ ਸਾਢੇ ਗਿਆਰਾਂ ਵਜੇ ਆਪਣੇ ਚੋਰੀ ਹੋਈ ਹੈ ਜੀ, ਗਿਆਰਾਂ ਵੱਜ ਕੇ ਤੀਹ ਮਿੰਟ 'ਤੇ।
ਇਹ ਸਾਰਾ ਪਰਿਵਾਰ ਅ, ਇੱਕ ਜਿਹੜੀ ਪਰਿਵਾਰ 'ਚ ਮੈਰਿਜ ਸੀਗੀ ਤੇ ਮੈਰਿਜ ਫੰਕਸ਼ਨ ਤੇ ਗਏ ਹੋਏ ਸੀ, ਲੇਕਿਨ ਜਦੋਂ ਵਾਪਸ ਆਏ ਹੈ ਤਾਂ ਜਿਹੜਾ ਪਿੱਛੇ ਵਾਲਾ ਦਰਵਾਜ਼ਾ ਸੀ, ਉਧਰੋਂ ਕੋਈ ਅਣਪਛਾਤੇ ਐਂਟਰ ਕਰਕੇ ਬੰਦੇ ਤੇ ਇਹਨਾਂ ਦਾ ਕਾਫੀ ਗੋਲਡ ਤੇ ਕੈਸ਼ ਤੇ ਕੁਝ ਫੋਰਨ ਕਰੰਸੀ ਵਗੈਰਾ ਜਿਹੜੀ ਆ ਉਹ ਭੰਨ ਤੋੜ ਕਰਕੇ, ਚੋਰੀ ਕਰਕੇ ਲੈ ਗਏ ਨੇ।
ਪੰਜਾਬ, ਪੰਜਾਬੀ ਤੇ ਪੰਜਾਬੀਅਤ ਦਾ ਪਹਿਰੇਦਾਰ, ਦੇਸੀ ਪੰਜਾਬ।
ਕੀ ਤੁਹਾਡਾ ਜੀ?
ਮੇਰਾ ਨਾਮ ਸੌਰਵ ਮਿੱਤਲ ਹੈ ਜੀ।
ਇਹ ਤੁਹਾਡੇ ਘਰ ਇੱਥੇ ਚੋਰੀ ਹੋਈ ਹੈ, ਕਿਸ ਤਰ੍ਹਾਂ ਹੋਈ, ਕੋਈ ਪਤਾ ਲੱਗਿਆ? ਕੀ ਕੀ ਕਹਿਣਾ ਚਾਹੁੰਦੇ ਇਹਦੇ ਬਾਰੇ?
ਅਸੀਂ ਵਿਆਹ ਦੇ ਵਿੱਚ ਸੀ, ਮੇਰੀ ਸਿਸਟਰ ਦੇ ਆਪਣਾ ਫੇਰੇ ਹੋ ਰਹੇ ਸੀ। ਬਸ ਅਸੀਂ ਮੈਨੂੰ ਮੇਰੇ ਬ੍ਰਦਰ ਦੀ ਕਾਲ ਆਈ, ਕਹਿੰਦਾ ਵੀ ਸਾਰਾ ਮਤਲਬ ਸਾਰਾ ਵੀ ਆਪਣਾ ਘਰ ਆਪਣਾ ਲੁੱਟ ਚੁੱਕਿਆ ਸਾਰਾ ਕੁਛ। ਅਤੇ ਜਦੋਂ ਅਸੀਂ ਆਏ, ਦੇਖਿਆ ਤਾਂ ਅਲਮਾਰੀਆਂ ਪਹਿਲਾਂ ਇੱਧਰ ਦੇਖਿਆ, ਇੱਧਰ ਆਪਣਾ ਰਾਈਟ ਸਾਈਡ 'ਤੇ ਜੋ ਮੇਨ ਗੇਟ ਆਪਣਾ ਲੋਕ ਕੀਤਾ ਹੋਇਆ, ਉਹਦੇ ਵਿੱਚ ਸੱਬਲ ਸੁੱਬਲ ਫਸਾ ਚੁੱਕੇ, ਤੋੜ ਚੰਗੀ ਤਰ੍ਹਾਂ ਤੋੜ ਦਿੱਤਾ ਸੀ ਪੂਰਾ ਬਿਲਕੁਲ, ਅਤੇ ਇੱਕ ਸ਼ੀਸ਼ਾ ਤੋੜ ਚੁੱਕੇ ਸੀਗੇ। ਫਿਰ ਅਸੀਂ ਅੰਦਰ ਚੈੱਕ ਕੀਤਾ, ਉਹਦੇ ਵਿੱਚ ਅਸੀਂ ਅਲਮਾਰੀ ਪ੍ਰੋਪਰਲੀ ਉਹਨਾਂ ਨੇ ਸੱਬਲ ਪਾ ਕੇ ਜਿਹੜਾ ਮੇਨ ਚੈਂਬਰ ਹੁੰਦਾ ਆਪਣਾ ਅਲਮੀਰਾ ਦਾ, ਗੋਦਰੇਜ ਦੀ, ਉਹ ਤੋੜ ਦਿੱਤਾ ਸੀਗਾ। ਅਤੇ ਆਲਮੋਸਟ ਸਾਰ ਆਲਮੋਸਟ ਨਹੀਂ ਕਹਿ ਸਕਦੇ ਨਾ, ਸਾਰਾ ਹੀ ਲਗਭਗ ਸਮਾਨ ਉਹਨਾਂ ਨੇ ਚੋਰੀ ਕਰ ਲਿਆ ਸੀਗਾ ਮੇਰੀ ਸਿਸਟਰ ਦਾ, ਜੋ ਮੈਰਿਜ ਵਾਲੇ ਸੀ। ਅਤੇ ਉਹਦੇ ਵਿੱਚ ਆਪਣਾ ਗੋਲਡ ਵੀ ਸੀਗਾ, ਜੋ ਮੇਰਾ ਈਅਰਫੋਨ ਆਪਣਾ ਏਅਰਪੋਡਸ ਹੋ ਗਏ ਅਤੇ ਆਈਫੋਨ ਮੇਰਾ ਪ੍ਰੋ ਨਿਊ ਸੀਗਾ, ਅਤੇ ਨਾਲ ਚੌਦਾਂ ਕੁ ਸੌ ਡਾਲਰ ਸੀ, ਕੁਛ ਪੰਦਰਾਂ ਸੌ ਨੀਅਰ ਅਬਾਊਟ ਇੰਨੇ ਸੀਗੇ। ਬਾਕੀ ਸ਼ਗਨ ਸੀਗਾ, ਕਿਉਂਕਿ ਆ ਮੈਂ ਮਾਸੀ ਨਾਲ, ਮੰਮਾ ਨਾਲ ਡਿਲੇ ਡਿਟੇਲ ਕੀਤੀ ਨਹੀਂ ਸ਼ੇਅਰ ਉਹਨਾਂ ਨੇ, ਅਤੇ ਪੁਲਿਸ ਵਾਲਿਆਂ ਨਾਲ ਆਪਣਾ ਪ੍ਰੋਪਰ ਮੈਨਰ ਨਾਲ ਆਪਣਾ ਉਹਨਾਂ ਨੂੰ ਡਿਟੇਲ ਆਪਣਾ ਇਨਫੋਰਮੇਸ਼ਨ ਦੇ ਰਹੇ ਨੇ, ਪ੍ਰੋਵਾਈਡ ਕਰ ਰਹੇ ਨੇ। ਬਾਕੀ ਫਿਰ ਅਸੀਂ ਨਾਲ ਦੀ ਨਾਲ ਹੀ ਉਹਨਾਂ ਨੂੰ ਪੁਲਿਸ ਨੂੰ ਕਨਫਰਮ ਕਰਤਾ ਸੀਗਾ। ਉੱਧਰੋਂ ਆ ਗਏ ਸੀ ਪੀ ਸੀ ਆਰ ਵਾਲੇ, ਉਹ ਤੋਂ ਬਾਅਦ ਉਹਨਾਂ ਨੇ ਕਾਰਵਾਈ ਸ਼ੁਰੂ ਕਰਤੀ ਬਸ।
ਇਹ ਇੱਕੋ ਵਾਰ 'ਚ ਹੀ ਸਾਰਾ ਕੁਝ ਲੈ ਗਏ ਨੇ? ਨਾਲ ਕੋਈ ਸਿਲੰਡਰ ਜਾਂ ਕੋਈ ਹੋਰ ਐਲ ਈ ਡੀ, ਹੋਰ ਕੀ ਕੀ ਹੈ ਜੀ ਤੁਹਾਡਾ?
ਐਲ ਈ ਡੀ ਲਿਜਾਂਦੇ ਦਾ ਤਾਂ ਨਹੀਂ ਪਤਾ ਲੱਗਿਆ, ਕਿਉਂਕਿ ਇੱਕ ਪਾਸੇ ਅਸੀਂ ਉਹਨਾਂ ਜਦੋਂ ਉਹਨਾਂ ਨੇ ਗੇਟ ਆਪਣਾ ਟੱਪਿਆ, ਅਦਰਵਾਈਜ਼ ਕੁਛ ਨਹੀਂ ਲਿਜਾਂਦੇ ਸੀਗੇ। ਇੱਕ ਗੱਟਾ I think cylinder ਮੇ ਵੀ, ਮੈਨੂੰ ਥੋੜ੍ਹਾ ਜਿਹਾ ਇਹਦੇ ਵਿੱਚ ਕਨਫਿਊਜ਼ਨ ਆ, ਲੈ ਕੇ ਤਾਂ ਗਏ ਨੇ, ਕਿਉਂਕਿ ਸਾਡਾ ਚੁੱਲ੍ਹਾ ਬਾਹਰ ਆਪਣਾ ਵਿਦਆਊਟ ਉਹ ਤੋਂ ਹੀ ਆ, ਠੀਕ ਹੈ ਜੀ। ਅਤੇ ਆਪਣਾ ਇੱਕ ਵਾਰ ਦੇਖਿਆ, ਬਾਕੀ ਮੁੰਡਾ ਉੱਧਰ ਖੜ੍ਹਾ ਸੀਗਾ, ਉਹਨਾਂ ਨੇ ਦੂਜੇ ਕੋਠੇ ਤੋਂ ਟੱਪ ਕੇ ਹੀ ਐਲ ਈ ਡੀ, ਸਿਲੰਡਰ ਵਗੈਰਾ ਸਾਰਾ ਕੁਛ ਉੱਧਰ ਹੀ ਉਹਨਾਂ ਨੇ ਡਿਲੀਵਰ ਕੀਤਾ ਦੂਜੇ ਤੀਜੇ ਬੰਦੇ ਨੂੰ।
ਕਿਉਂਕਿ ਨਾਲ ਸਾਡੇ ਇੱਕ ਹੋਰ ਕੋਠਾ ਵੀ ਲੱਗਦਾ, ਛੋਟਾ ਥੋੜ੍ਹਾ ਜਿਹਾ।
ਐਲ ਈ ਡੀ ਇੱਥੇ ਟੰਗੀ ਹੋਈ ਸੀ ਜਾਂ ਉੱਥੇ ਪੈਕ ਕਰਕੇ ਰੱਖੀ ਹੋਈ ਸੀ?
ਨਹੀਂ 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 ਪ੍ਰੋਪਰ ਚੱਲ ਰਹੀ ਸੀ ਵਧੀਆ ਜੀ, ਆਪਣਾ ਬਵੰਜਾ ਇੰਚੀ ਸੀ ਆਪਣਾ, ਪਚਪਨ ਕਹਿੰਦੇ ਨੇ ਇਹਨੂੰ, ਉਹ ਵਾਲੀ ਐਲ ਈ ਡੀ ਸੀ।
ਅਹ ਉਹਨਾਂ ਨੇ ਐਲ ਈ ਡੀ ਉੱਥੋਂ ਉਤਾਰ ਕੇ ਫਿਰ ਲੈ ਗਏ?
ਅ- ਅਸੀਂ ਤਾਂ ਨੀਚੇ ਦੇਖਦੇ ਪਏ ਸੀਗੇ ਸਾਰਾ ਕੁਝ ਵੀ ਇਹ ਤਾਂ ਸਾਰਾ ਕੁਝ, ਜਦੋਂ ਅਸੀਂ ਬੈਕ ਸਾਈਡ ਆਪਣਾ ਟਰਨ ਕੀਤਾ ਤਾਂ ਐਲ ਈ ਡੀ ਨਹੀਂ ਸੀ ਫਿਰ।
ਅੰਦਾਜ਼ਾ ਕਿੰਨੇ ਕੁ ਦਾ ਅ- ਅਨੁਮਾਨ ਹੈ ਕਿ ਕਿੰਨੇ ਕੁ ਦੀ ਚੋਰੀ ਹੋਈ ਹੋਊਗੀ?
ਇਹ ਅਨੁਮਾਨ ਤਾਂ ਦੇਖੋ ਹੁਣ ਮੈਂ ਪ੍ਰੋਪਰ ਮੈਂ ਤਰੀਕੇ ਨਹੀਂ ਨਹੀਂ ਦੱਸ ਸਕਦਾ, ਕਿਉਂਕਿ ਕਾਫੀ ਸਾਰਾ ਗੋਲਡ ਚੋਰੀ ਹੋਇਆ ਅਤੇ ਜੇ ਮੈਨੂੰ ਪੁੱਛੋਗੇ ਮੇਰੇ ਹਿਸਾਬ ਨਾਲ ਪੱਚੀ ਤੀਹ ਲੱਖ ਰੁਪਏ ਦਾ ਹੋ ਗਿਆ। ਬਾਕੀ ਬ੍ਰਦਰ ਸਿਸਟਰ ਨੂੰ ਪਤਾ, ਬਾਕੀ ਜੋ ਉਹਨਾਂ ਦਾ ਗੋਲਡ ਚੰਗੀ ਤਰ੍ਹਾਂ ਚੋ ਜੋ ਵੀ ਚੋਰੀ ਹੋਇਆ, ਕਿਉਂਕਿ ਉਹੀ ਦੇਖਭਾਲ ਮੈਂ ਜ਼ਿਆਦਾ ਇਹਦੇ ਰਿਗਾਰਡਿੰਗ ਨਹੀਂ ਦੱਸ ਸਕ ਪਤਾ ਮੈਨੂੰ, ਅਤੇ ਉਹਨਾਂ ਨੇ ਆਪ ਪੁਲਿਸ ਨੂੰ ਇਨਫੋਰਮੇਸ਼ਨ ਦੇ ਦਿੱਤੀ ਪ੍ਰੋਪਰ ਤਰੀਕੇ ਨਾਲ ਜੋ ਵੀ।
ਤੇ ਇਹ ਜਿਹੜੀ ਉਹ ਲੜਕੀ ਦਾ ਵਿਆਹ ਸੀਗਾ, ਉਹ ਬਾਹਰੋਂ ਆਈ ਸੀ ਜਾਂ ਇੱਥੇ ਦੀ ਰਹਿਣ ਵਾਲੀ?
ਨਹੀਂ, ਲੜਕੀ ਬਾਹਰੋਂ ਆਈ ਸੀਗੀ।
ਹੋਰ ਹੋਰ ਵੀ ਕੋਈ ਬਾਹਰੋਂ ਆਇਆ?
ਹੋਰ ਆਪਣੇ ਜੋ ਵੀ ਆਏ ਸੀ ਉਹ ਬਾ ਜਾ ਚੁੱਕੇ ਸੀ।
ਵਿਦੇਸ਼ ਦੇ ਵਿੱਚੋਂ ਕੌਣ ਕੌਣ ਆਇਆ ਸੀਗਾ?
ਵਿਦੇਸ਼ ਦੇ ਵਿੱਚੋਂ ਮੇਰੀ ਸਿਸਟਰ ਹੀ ਆਈ ਸੀ ਇਕੱਲੇ, ਅਤੇ ਬਾਕੀ ਜੋ ਵੀ ਆਪਣਾ ਰਿਲੇਸ਼ਨ ਮਤਲਬ ਪਹਿਲਾਂ ਸਾਡੇ ਆਏ ਸੀਗੇ ਰਿਸ਼ਤੇਦਾਰ, ਉਹ ਜਾ ਚੁੱਕੇ ਸੀ ਪਹਿਲੀ ਲੇਡੀ ਸੰਗੀਤ ਵਾਲੇ ਦਿਨ।
ਨਾਮ ਕੀ ਤੁਹਾਡਾ ਜੀ?
ਮਦਨ ਲਾਲ ਸਰ ਜੀ।
ਮਤਲਬ ਜੀ ਤੁਹਾਡਾ ਘਰ ਵਿੱਚ ਚੋਰੀ ਹੋਈ ਹੈ, ਤੁਸੀਂ ਕਿਹੜੇ ਏਰੀਏ 'ਚ ਰਹਿੰਦੇ ਹੋ, ਪਹਿਲਾਂ ਇਹ ਦੱਸੋ।
ਅਸੀਂ ਨੂਰਪੁਰਾ ਮੁਹੱਲਾ ਇਸਲਾਮੀ ਗੇਟ ਬਾਹਰ ਜੀ, ਗੁਰਦੁਆਰਾ ਸਾਹਿਬ ਦੇ ਨਾਲ ਰਹਿੰਦੇ ਜੀ।
ਇਹ ਗੁਰਦੁਆਰਾ ਸਾਹਿਬ ਦਾ ਨਾਮ ਦੱਸੋ।
ਹਰਗੋਬਿੰਦਪੁਰਾ ਜੀ।
ਤੇ ਤੁਸੀਂ ਉੱਥੇ ਕੀ ਕੀ ਚੋਰੀ ਹੋਇਆ, ਤੁਸੀਂ ਕੀ ਫੰਕਸ਼ਨ ਸੀ ਤੁਹਾਡੇ ਘਰ?
ਸਾਡੇ ਘਰੇ ਬੇਟੀ ਦੀ ਮੈਰਿਜ ਸੀ ਜੀ, ਗੋਲਡਨ ਵੈਲੀ ਚ ਅਸੀਂ ਗਏ ਸੀ, ਉੱਥੇ ਮੈਰਿਜ ਸੀ। ਅਸੀਂ ਇੱਥੋਂ ਘਰੋਂ ਸਾਢੇ ਕੁ ਅੱਠ ਵਜੇ ਗਏ ਜੀ ਤੇ ਸਾਢੇ ਗਿਆਰਾਂ ਵਜੇ ਆਪਣੇ ਚੋਰੀ ਹੋਈ ਹੈ ਜੀ, ਗਿਆਰਾਂ ਵੱਜ ਕੇ ਤੀਹ ਮਿੰਟ ਤੇ, ਜਿਹਦੇ ਵਿੱਚ ਐਲ ਈ ਡੀ, ਦੋ ਸਿਲੰਡਰ ਜੀ ਤੇ ਬਾਕੀ ਗੋਲਡ ਤੇ ਬਾਕੀ ਅਹ, ਬਾਹਰਲੀ ਕਰੰਸੀ ਜੀ, ਚਾਂਦੀ ਕੀ ਹੈ ਕਿਲੋ ਡੇਢ ਕਿਲੋ ਜੀ, ਤੇ ਕਾਫੀ ਸਮਾਨ ਬਾਕੀ ਉਹਦੇ ਵਾਲੇ ਪਤਾ ਨਹੀਂ ਲੱਗ ਰਿਹਾ, ਉਹ ਚੋਰੀ ਹੋਇਆ ਜੀ।
ਕੋਈ ਸ਼ੱਕ ਕਿਸੇ ਉੱਪਰ ਜਾਂ ਕੋਈ?
ਨਹੀਂ, ਸ਼ੱਕ ਤਾਂ ਫਿਲਹਾਲ ਕੋਈ ਦੇਖਦੇ ਜੀ, ਹੁਣ ਲੇਡੀ ਸੰਗੀਤ ਤੇ ਆਪਣੇ ਘਰ ਪਹਿਲਾਂ ਕੋਈ ਵੇਟਰ ਵੂਟਰ ਆਏ ਨੇ ਜੀ ਕਾਫੀ, ਬਾਕੀ ਪੁਲਿਸ ਦੇਖ ਰਹੀ, ਕਰ ਰਹੀ ਰਿਸਰਚ।
ਤਕਰੀਬਨ ਅੰਦਾਜ਼ਾ ਕਿੰਨੇ ਕੁ ਦੀ ਚੋਰੀ ਹੋਣ ਦੀ ਸੰਭਵ ਲੱਗ ਰਿਹਾ?
ਲੱਗ ਰਹੀ ਪੰਦਰਾਂ ਕੁ ਲੱਖ ਦੀ ਤਾਂ ਹੈਗੀ ਜੀ। ਤੇ ਮੋਬਾਈਲ ਵੀ ਹੈਗੇ ਸੀ ਦੋ ਜੀ ਐਪਲ ਦੇ, ਜਿਹੜੇ ਡੱਬਾ ਬੰਦ ਹੀ ਸੀ, ਖੋਲੇ ਵੀ ਨਹੀਂ ਹੈਗੇ ਸੀ। ਬਾਕੀ ਕੱਪੜੇ ਵੀ ਲੈ ਗਏ ਨੇ ਕਾਫੀ, ਜਿਹੜੇ ਅਨ ਸਟਿਚਿੰਗ ਸੀ, ਅਨ ਸਟਿਚਿੰਗ ਕੱਪੜੇ ਲਗੇ ਹਾਂ।
ਮੈਰਿਜ ਕਿਹਦੀ ਸੀ, ਕੁੜੀ ਦੀ ਮੁੰਡੇ ਦੀ ਜੀ?
ਬੇਟੀ ਦੀ, ਬੇਟੀ।
ਤੁਹਾਡਾ ਬੇਟਾ ਕੋਈ ਬਾਹਰ ਵੀ ਗਿਆ ਹੋਇਆ ਜਾਂ ਕੁੜੀ?
ਮੇਰਾ ਬੇਟਾ ਬਾਹਰ ਗਿਆ ਹੋਇਆ ਜੀ ਆਪਣਾ।
ਉਹ ਬਾਹਰੋਂ ਆਇਆ ਹੋਇਆ ਸੀ?
ਨਾ ਨਾ, ਉਹ ਤਾਂ ਆਇਆ ਨਹੀਂ ਹੈਗਾ ਜੀ ਬੇਟਾ ਮੇਰਾ ਤਾਂ।
ਅੱਛਾ।
ਚਲੋ ਸ਼ੈਂਕੀ ਆਇਆ, ਉਹ ਨਿਊਜ਼ੀਲੈਂਡ ਤੋਂ ਆਇਆ ਜੀ, ਉਹਦੇ ਕੋਲ ਸੀ ਨਾ ਫੋਰਨ ਕਰੰਸੀ ਨਿਊਜ਼ੀਲੈਂਡ ਦੀ।
ਉਹਨਾਂ ਕੋਲ ਵੀ ਮਤਲਬ ਬਾਹਰਲੀ ਕਰੰਸੀ ਹੈਗੀ ਸੀ?
ਹਾਂ ਜੀ ਹਾਂ, ਜਿਹੜੀ ਗੁੱਡੀ ਬਾਹਰੋਂ ਆਈ ਜਿਹਦਾ ਮੈਰਿਜ ਸੀ, ਉਹ ਵੀ ਕੈਨੇਡਾ ਤੋਂ ਆਈ ਹੈ ਨਾ ਜੀ, ਉਹਦੇ ਕੋਲ ਵੀ ਹੈਗਾ ਜੀ ਸਾਰਾ ਸਮਾਨ ਬਾਹਰਲਾ ਜੀ।
ਹੁਣ ਪੁਲਿਸ ਨੇ ਆ ਕੇ ਕੀ ਵਿਸ਼ਵਾਸ ਵਿਸ਼ਵਾਸ ਦਵਾਇਆ ਤੁਹਾਨੂੰ?
ਪੁਲਿਸ ਕਰ ਰਹੀ ਤਹਿਕੀਕਾਤ, ਸਾਰੀ ਰਿਸਰਚ ਕਰ ਰਹੀ ਹੈ ਜੀ, ਉਹ ਕਹਿੰਦੇ ਜਲਦੀ ਜਲਦੀ ਅਸੀਂ ਹੱਲ ਕਰਾਂਗੇ ਜੀ।
ਕੋਈ ਸੀਸੀਟੀਵੀ ਜਾਂ ਕਿਸੇ ਪਾਸੇ ਕੋਈ ਪੁ- ਆਇਆ ਤਾਂ ਕੋਈ ਇੱਥੇ?
ਹਾਂਜੀ, ਆਏ ਨੇ ਜੀ, ਤਿੰਨ ਲੜਕੇ ਨੇ ਜੀ। ਇੱਕ ਦੀ ਉਮਰ ਤਾਂ ਮੈਨੂੰ ਲੱਗਾ ਵੀਹ ਬਾਈ ਸਾਲ ਦੀ, ਮੇਰੇ ਉੱਪਰ ਟੱਪੇ ਜੀ। ਐਕਟਿਵਾ ਤੇ ਆਏ ਨੇ, ਬਗੈਰ ਨੰਬਰਾਂ ਤੋਂ ਸੀ ਉਹ ਐਕਟਿਵਾ ਚਿੱਟੇ ਰੰਗ ਦੀ।
ਉਹਨਾਂ ਦੇ ਕੋਈ ਮੂੰਹ ਢੱਕੇ ਹੋਏ ਸੀ ਜਾਂ?
ਹਾਂ, ਮੂੰਹ ਮੂੰਹ ਢੱਕੇ ਹੋਏ ਸੀ ਜੀ, ਸਿਰ ਵੀ ਢੱਕਿਆ ਹੋਇਆ ਸੀ, ਮੂੰਹ ਵੀ ਢੱਕਿਆ ਹੋਇਆ ਸੀ ਜੀ, ਤਿੰਨ ਜਣੇ ਦੇ।
ਚੋਰੀ ਹੋਈ ਹੈ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਇਹ ਜਿਸ ਤਰ੍ਹਾਂ ਇਹਨਾਂ ਨੇ ਰਿਪੋਰਟ ਕੀਤਾ, ਇਹ ਸਾਰਾ ਪਰਿਵਾਰ ਅ, ਇੱਕ ਜਿਹੜੀ ਪਰਿਵਾਰ 'ਚ ਮੈਰਿਜ ਸੀਗੀ ਤੇ ਮੈਰਿਜ ਫੰਕਸ਼ਨ ਤੇ ਗਏ ਹੋਏ ਸੀ, ਲੇਕਿਨ ਜਦੋਂ ਵਾਪਸ ਆਏ ਹੈ ਤਾਂ ਜਿਹੜਾ ਪਿੱਛੇ ਵਾਲਾ ਦਰਵਾਜ਼ਾ ਸੀ, ਉਧਰੋਂ ਕੋਈ ਅਣਪਛਾਤੇ ਐਂਟਰ ਕਰਕੇ ਬੰਦੇ ਤੇ ਇਹਨਾਂ ਦਾ ਕਾਫੀ ਗੋਲਡ ਤੇ ਕੈਸ਼ ਤੇ ਕੁਝ ਫੋਰਨ ਕਰੰਸੀ ਵਗੈਰਾ ਜਿਹੜੀ ਆ, ਉਹ ਭੰਨ ਤੋੜ ਕਰਕੇ, ਚੋਰੀ ਕਰਕੇ ਲੈ ਗਏ ਨੇ। ਸਾਡੀਆਂ ਪੁਲਿਸ ਟੀਮਸ ਇੱਥੇ ਪਹੁੰਚ ਗਈਆਂ ਨੇ, ਫੋਰੈਂਸਿਕ ਟੀਮ ਪਹੁੰਚ ਗਈ ਹੈ ਸਾਰੀ। ਅਸੀਂ ਇਹਨੂੰ ਟੈਕਨੀਕਲ ਤਰੀਕੇ ਨਾਲ, ਸਾਇੰਟੀਫਿਕ ਤਰੀਕੇ ਨਾਲ ਉਹਦੀ ਅਸੀਂ ਇਨਵੈਸਟੀਗੇਸ਼ਨ ਸ਼ੁਰੂ ਕਰ ਦਿੱਤੀ ਹੈ। ਹੋਪਫੁਲੀ ਛੇਤੀ ਇਹਨੂੰ ਅਸੀਂ ਟਰੇਸ ਕਰ ਲਵਾਂਗੇ।
ਸਰ, ਘਰ ਦੇ ਕੀ ਕਹਿ ਰਹੇ ਨੇ, ਕਿੰਨੇ ਕੁ ਦੀ ਮਤਲਬ ਨੁਕਸਾਨ ਹੋਇਆ ਜੀ?
ਇਹ ਐਕਚੁਅਲੀ ਜਦੋਂ ਇਹਨਾਂ ਦੇ ਬ੍ਰੇਕਿੰਗ ਕੀਤੀ ਇਹਨਾਂ ਨੇ, ਤੇ ਇਹਨਾਂ ਨੇ ਇਮੀਡੀਏਟਲੀ ਪੁਲਿਸ ਨੂੰ ਇਨਫੋਰਮ ਕੀਤਾ। ਜਿੰਨਾ ਕਿ ਇਹਨਾਂ ਨੇ ਪਤਾ ਲਗਾਇਆ, ਉਹਨਾਂ ਨੇ ਸਾਨੂੰ ਨੋਟ ਕਰਾਤਾ, ਲੇਕਿਨ ਅਜੇ ਸਰਚ ਚੱਲ ਰਹੀ ਹੈ। ਉਹਦੇ 'ਚ ਕਈ ਚੀਜ਼ਾਂ ਮਿਲ ਵੀ ਗਈਆਂ, ਕੁਝ ਕੈਸ਼ ਵੀ ਮਿਲ ਗਿਆ, ਕੁਝ ਫੋਰਨ ਕਰੰਸੀ ਵੀ ਮਿਲ ਗਈ ਹੈ ਤੇ ਕੁਝ ਗੋਲਡ ਆਰਟੀਕਲਸ ਵੀ ਮਿਲ ਗਈਆਂ ਨੇ। ਉਹ ਸਾਰੀਆਂ ਅਸੀਂ ਦੁਬਾਰਾ ਚੈੱਕ ਕਰਕੇ ਜਿਹੜੀ ਚੀਜ਼ ਅ, ਚੋਰੀ ਹੋਈ ਹੋਏਗੀ, ਉਹਦੀ ਅਸੀਂ ਕਾਰਵਾਈ ਕਰਾਂਗੇ।
ਤਕਰੀਬਨ ਅੰਦਾਜ਼ਾ ਦੱਸਿਆ ਹੋਊਗਾ ਕਿੰਨੇ ਕੁ ਦੀ ਹੋਈ ਹੋਊਗਾ ਅਮਾਉਂਟ ਕੋਈ?
ਅੰਦਾਜ਼ਾ ਮੇਰੇ ਖਿਆਲ ਬਾਰਾਂ ਪੰਦਰਾਂ ਤੋਲੇ ਤਾਂ ਦੱਸ ਹੀ ਰਹੇ ਨੇ, ਜੇ ਘੱਟ ਵੀ ਹੋ ਸਕਦਾ, ਵੱਧ ਵੀ ਹੋ ਸਕਦਾ। ਮੈਂ ਪਰਿਵਾਰ ਨੂੰ ਕਿਹਾ ਵੀ ਸਾਰਾ ਅਸੈਸਮੈਂਟ ਕਰ ਲੈਣ, ਜੋ ਵੀ ਚੋਰੀ ਹੋਇਆ ਹੋਏਗਾ ਉਹਦੀ ਅਸੀਂ ਐਫ ਆਈ ਆਰ ਲੌਂਚ ਕਰਾਂਗੇ। Thank you.